ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ Dainik Savera TV ਤੇ।
ਬਹੁਤ thank you ਜੀ।
ਅੱਜ ਧੀਆਂ ਦਾ ਪ੍ਰੋਗਰਾਮ ਲਿਖਿਆ ਗਿਆ ਮੈਡਮ Som Parkash ਜਿਹੜੇ ਹੈਗੇ ਨੇ, ਅਨੀਤਾ Som Parkash, ਉਹਨਾਂ ਵੱਲੋਂ, ਕਿਵੇਂ ਵੇਖਦੇ ਹੋ?
ਬਹੁਤ ਵੱਡਾ ਤੇ ਬਹੁਤ ਅੱਛਾ ਉਦਮ ਹੈ ਜੀ ਇਹ, ਜੋ ਮੰਤਰੀ ਸਾਹਿਬ ਨੇ ਏਡਾ ਵੱਡਾ ਪ੍ਰੋਗਰਾਮ ਰੱਖਿਆ ਆ। ਧੀਆਂ ਦੀ ਲੋਹੜੀ ਅੱਜ ਤੋਂ ਜਿਹੜੇ ਪੁਰਾਣੇ ਸਮੇਂ ਵਿੱਚ ਨਹੀਂ ਪਾਈ ਜਾਂਦੀ ਸੀਗੀ, ਇਹ ਨਵਾਂ ਟ੍ਰੈਂਡ ਹੁਣ ਜਿਹੜਾ ਸ਼ੁਰੂ ਕੀਤਾ ਮੈਡਮ ਹੋਣਾਂ ਨੇ, ਸ਼੍ਰੀ Som Parkash ਜੀ ਨੇ, ਬਹੁਤ ਵਧੀਆ ਕੰਮ ਆ ਔਰ ਇਸ ਦੇ ਨਾਲ ਬਹੁਤ ਉਤਸ਼ਾਹ ਮਿਲਦਾ ਜਿਨ੍ਹਾਂ ਦੇ ਘਰ ਬੇਟੀਆਂ ਪੈਦਾ ਹੁੰਦੀਆਂ, ਤੇ ਬਹੁਤ ਅੱਛਾ ਉਦਮ ਆ।
ਇੱਕ ਹੋਰ ਚੀਜ਼ ਵੀ ਹੈਗੀ, ਅੱਜ ਕੱਲ ਧੀਆਂ ਵੱਡੇ ਮੁਕਾਮ ਹਾਸਲ ਕਰ ਰਹੀਆਂ, ਕੋਈ ਜੱਜ ਬਣ ਰਹੇ, ਆਈਪੀਐਸ, ਆਈਏਐਸ ਬਣ ਰਹੇ ਹੈਗੇ।
ਬਹੁਤ ਵੱਡੀ ਗੱਲ ਹੈ ਜੀ, ਚੇਂਜ ਆ ਇਹ ਤਾਂ, ਚੇਂਜ ਆ। ਇਹਨਾਂ ਚੀਜ਼ਾਂ ਦੇ ਨਾਲ ਮਾਹੌਲ ਬਦਲਦਾ ਆ, ਬੱਚਿਆਂ ਨੂੰ ਹੌਸਲਾ ਹੁੰਦਾ, ਬੱਚਿਆਂ ਨੇ ਅੱਗੇ ਪੜ੍ਹ ਲਿਖ ਕੇ ਵੱਡੇ ਵੱਡੇ ਅਫਸਰ ਬਣਨਾ, ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਣਾ ਤੇ ਪਹੁੰਚ ਰਹੀਆਂ। ਤੇ ਇਸ ਉਦਮ ਦਾ ਮੈਂ Som Parkash ਜੀ ਦਾ ਬਹੁਤ ਧੰਨਵਾਦੀ ਹਾਂ ਵੀ ਉਹ
ਭਾਰਤ ਸਰਕਾਰ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾ ਰਹੇ ਇਸ ਚੀਜ਼ ਨੂੰ ਲੈ ਕੇ।
ਬਿਲਕੁਲ ਕੀਤੇ ਜਾ ਰਿਹਾ ਜੀ, ਬਹੁਤ ਕੁਝ ਕਰ ਰਹੇ ਆ। ਮੋਦੀ ਸਾਹਿਬ ਤਾਂ ਆਪਣੇ ਲੇਡੀਜ਼ ਨੂੰ ਬਰਾਬਰ ਰੱਖਣਾ ਚਾਹੁੰਦੇ ਆ ਤੇ ਉਹਨਾਂ ਨੇ ਤਾਂ ਰਿਜ਼ਰਵੇਸ਼ਨ ਵੀ ਦਿੱਤੀ ਆ ਪਾਰਲੀਮੈਂਟ ਦੇ ਵਿੱਚ, ਇਸ ਲਈ ਉਹਨਾਂ ਦੀ ਤਾਂ ਸੋਚ ਬਹੁਤ ਵੱਡੀ ਆ ਮੋਦੀ ਸਾਹਿਬ ਦੀ।
ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ Dainik Savera TV ਤੇ।
ਬਹੁਤ thank you ਜੀ।
ਅੱਜ ਧੀਆਂ ਦਾ ਪ੍ਰੋਗਰਾਮ ਲਿਖਿਆ ਗਿਆ ਮੈਡਮ Som Parkash ਜਿਹੜੇ ਹੈਗੇ ਨੇ, ਅਨੀਤਾ Som Parkash, ਉਹਨਾਂ ਵੱਲੋਂ, ਕਿਵੇਂ ਵੇਖਦੇ ਹੋ?
ਬਹੁਤ ਵੱਡਾ ਤੇ ਬਹੁਤ ਅੱਛਾ ਉਦਮ ਹੈ ਜੀ ਇਹ, ਜੋ ਮੰਤਰੀ ਸਾਹਿਬ ਨੇ ਏਡਾ ਵੱਡਾ ਪ੍ਰੋਗਰਾਮ ਰੱਖਿਆ ਆ। ਧੀਆਂ ਦੀ ਲੋਹੜੀ ਅੱਜ ਤੋਂ ਜਿਹੜੇ ਪੁਰਾਣੇ ਸਮੇਂ ਵਿੱਚ ਨਹੀਂ ਪਾਈ ਜਾਂਦੀ ਸੀਗੀ, ਇਹ ਨਵਾਂ ਟ੍ਰੈਂਡ ਹੁਣ ਜਿਹੜਾ ਸ਼ੁਰੂ ਕੀਤਾ ਮੈਡਮ ਹੋਣਾਂ ਨੇ, ਸ਼੍ਰੀ Som Parkash ਜੀ ਨੇ, ਬਹੁਤ ਵਧੀਆ ਕੰਮ ਆ ਔਰ ਇਸ ਦੇ ਨਾਲ ਬਹੁਤ ਉਤਸ਼ਾਹ ਮਿਲਦਾ ਜਿਨ੍ਹਾਂ ਦੇ ਘਰ ਬੇਟੀਆਂ ਪੈਦਾ ਹੁੰਦੀਆਂ, ਤੇ ਬਹੁਤ ਅੱਛਾ ਉਦਮ ਆ।
ਇੱਕ ਹੋਰ ਚੀਜ਼ ਵੀ ਹੈਗੀ, ਅੱਜ ਕੱਲ ਧੀਆਂ ਵੱਡੇ ਮੁਕਾਮ ਹਾਸਲ ਕਰ ਰਹੀਆਂ, ਕੋਈ ਜੱਜ ਬਣ ਰਹੇ, ਆਈਪੀਐਸ, ਆਈਏਐਸ ਬਣ ਰਹੇ ਹੈਗੇ।
ਬਹੁਤ ਵੱਡੀ ਗੱਲ ਹੈ ਜੀ, ਚੇਂਜ ਆ ਇਹ ਤਾਂ, ਚੇਂਜ ਆ। ਇਹਨਾਂ ਚੀਜ਼ਾਂ ਦੇ ਨਾਲ ਮਾਹੌਲ ਬਦਲਦਾ ਆ, ਬੱਚਿਆਂ ਨੂੰ ਹੌਸਲਾ ਹੁੰਦਾ, ਬੱਚਿਆਂ ਨੇ ਅੱਗੇ ਪੜ੍ਹ ਲਿਖ ਕੇ ਵੱਡੇ ਵੱਡੇ ਅਫਸਰ ਬਣਨਾ, ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਣਾ ਤੇ ਪਹੁੰਚ ਰਹੀਆਂ। ਤੇ ਇਸ ਉਦਮ ਦਾ ਮੈਂ Som Parkash ਜੀ ਦਾ ਬਹੁਤ ਧੰਨਵਾਦੀ ਹਾਂ ਵੀ ਉਹ
ਭਾਰਤ ਸਰਕਾਰ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾ ਰਹੇ ਇਸ ਚੀਜ਼ ਨੂੰ ਲੈ ਕੇ।
ਬਿਲਕੁਲ ਕੀਤੇ ਜਾ ਰਿਹਾ ਜੀ, ਬਹੁਤ ਕੁਝ ਕਰ ਰਹੇ ਆ। ਮੋਦੀ ਸਾਹਿਬ ਤਾਂ ਆਪਣੇ ਲੇਡੀਜ਼ ਨੂੰ ਬਰਾਬਰ ਰੱਖਣਾ ਚਾਹੁੰਦੇ ਆ ਤੇ ਉਹਨਾਂ ਨੇ ਤਾਂ ਰਿਜ਼ਰਵੇਸ਼ਨ ਵੀ ਦਿੱਤੀ ਆ ਪਾਰਲੀਮੈਂਟ ਦੇ ਵਿੱਚ, ਇਸ ਲਈ ਉਹਨਾਂ ਦੀ ਤਾਂ ਸੋਚ ਬਹੁਤ ਵੱਡੀ ਆ ਮੋਦੀ ਸਾਹਿਬ ਦੀ।
ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ Dainik Savera TV ਤੇ।
ਬਹੁਤ thank you ਜੀ।
ਅੱਜ ਧੀਆਂ ਦਾ ਪ੍ਰੋਗਰਾਮ ਲਿਖਿਆ ਗਿਆ ਮੈਡਮ Som Parkash ਜਿਹੜੇ ਹੈਗੇ ਨੇ, ਅਨੀਤਾ Som Parkash, ਉਹਨਾਂ ਵੱਲੋਂ, ਕਿਵੇਂ ਵੇਖਦੇ ਹੋ?
ਬਹੁਤ ਵੱਡਾ ਤੇ ਬਹੁਤ ਅੱਛਾ ਉਦਮ ਹੈ ਜੀ ਇਹ, ਜੋ ਮੰਤਰੀ ਸਾਹਿਬ ਨੇ ਏਡਾ ਵੱਡਾ ਪ੍ਰੋਗਰਾਮ ਰੱਖਿਆ ਆ। ਧੀਆਂ ਦੀ ਲੋਹੜੀ ਅੱਜ ਤੋਂ ਜਿਹੜੇ ਪੁਰਾਣੇ ਸਮੇਂ ਵਿੱਚ ਨਹੀਂ ਪਾਈ ਜਾਂਦੀ ਸੀਗੀ, ਇਹ ਨਵਾਂ ਟ੍ਰੈਂਡ ਹੁਣ ਜਿਹੜਾ ਸ਼ੁਰੂ ਕੀਤਾ ਮੈਡਮ ਹੋਣਾਂ ਨੇ, ਸ਼੍ਰੀ ਸੋਮ ਪ੍ਰਕਾਸ਼ ਜੀ ਨੇ ਬਹੁਤ ਵਧੀਆ ਕੰਮ ਆ ਔਰ ਇਸ ਦੇ ਨਾਲ ਬਹੁਤ ਉਤਸ਼ਾਹ ਮਿਲਦਾ ਜਿਨ੍ਹਾਂ ਦੇ ਘਰ ਬੇਟੀਆਂ ਪੈਦਾ ਹੁੰਦੀਆਂ, ਤੇ ਬਹੁਤ ਅੱਛਾ ਉਦਮ ਆ।
ਇੱਕ ਹੋਰ ਚੀਜ਼ ਵੀ ਹੈਗੀ, ਅੱਜ ਕੱਲ ਧੀਆਂ ਵੱਡੇ ਮੁਕਾਮ ਹਾਸਲ ਕਰ ਰਹੀਆਂ, ਕੋਈ ਜੱਜ ਬਣ ਰਹੇ, IPS, IAS ਬਣ ਰਹੇ ਹੈਗੇ।
ਬਹੁਤ ਵੱਡੀ ਗੱਲ ਹੈ ਜੀ, ਚੇਂਜ ਆ ਇਹ ਤਾਂ, ਚੇਂਜ ਆ। ਇਹਨਾਂ ਚੀਜ਼ਾਂ ਦੇ ਨਾਲ ਮਾਹੌਲ ਬਦਲਦਾ ਆ, ਬੱਚਿਆਂ ਨੂੰ ਹੌਸਲਾ ਹੁੰਦਾ, ਬੱਚਿਆਂ ਨੇ ਅੱਗੇ ਪੜ੍ਹ ਲਿਖ ਕੇ ਵੱਡੇ ਵੱਡੇ ਅਫਸਰ ਬਣਨਾ, ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਣਾ ਤੇ ਪਹੁੰਚ ਰਹੀਆਂ। ਤੇ ਇਸ ਉਦਮ ਦਾ ਮੈਂ ਸੋਮ ਪ੍ਰਕਾਸ਼ ਜੀ ਦਾ ਬਹੁਤ ਧੰਨਵਾਦੀ ਹਾਂ ਵੀ ਉਹ
ਭਾਰਤ ਸਰਕਾਰ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾ ਰਹੇ ਇਸ ਚੀਜ਼ ਨੂੰ ਲੈ ਕੇ।
ਬਿਲਕੁਲ ਕੀਤੇ ਜਾ ਰਹੇ ਜੀ, ਬਹੁਤ ਕੁਝ ਕਰ ਰਹੇ ਆ। ਮੋਦੀ ਸਾਹਿਬ ਤਾਂ ਆਪਣੇ ਲੇਡੀਜ਼ ਨੂੰ ਬਰਾਬਰ ਰੱਖਣਾ ਚਾਹੁੰਦੇ ਆ ਤੇ ਉਹਨਾਂ ਨੇ ਤਾਂ ਰਿਜ਼ਰਵੇਸ਼ਨ ਵੀ ਦਿੱਤੀ ਆ ਪਾਰਲੀਮੈਂਟ ਦੇ ਵਿੱਚ। ਇਸ ਲਈ ਉਹਨਾਂ ਦੀ ਤਾਂ ਸੋਚ ਬਹੁਤ ਵੱਡੀ ਆ ਮੋਦੀ ਸਾਹਿਬ ਦੀ।